ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਸਵਾਗਤ ਕਰਦਾ ਅੱਜ ਦੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਫੇਰ ਲੈ ਕੇ ਆ ਗਏ ਤੁਹਾਡੇ ਵਾਸਤੇ ਤੋਹਫਾ। ਪਿੱਛੇ ਦੇਖ ਸਕਦੇ ਹੋ ਤੁਸੀਂ, ਮੇਰੇ ਸਾ ਪਿੱਛੇ ਖੜਾ ਉਨਾਹਠ ਗਿਆਰਾਂ, ਜਿਹਨੂੰ ਟ੍ਰੈਂਡਿੰਗ ਦੇ ਵਿੱਚ ਲਿਆਤਾ ਸਿੱਧੂ ਮੂਸੇ ਵਾਲੇ ਨੇ। ਤੇ ਅੱਜ ਖੜੇ ਆ ਪਿੰਡ ਚੀਮੇ, ਜੋਧਪੁਰ ਚੀਮਾ, ਜ਼ਿਲ੍ਹਾ ਬਰਨਾਲਾ, ਬਾਈ ਭਗਵਾਨ ਕੋਲੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਤੇ ਆਪਣਾ ਕਿੰਨਾ ਮਾਡਲ ਹੈ ਜੀ ਟਰੈਕਟਰ?
ਇਹ ਦੋ ਹਜ਼ਾਰ ਦੋ ਮਾਡਲ ਆ ਜੀ।
ਦੋ ਹਜ਼ਾਰ ਦੋ ਮਾਡਲ।
ਦੋ ਮਾਡਲ, ਹਾਂਜੀ।
ਲੋ,
ਮਾਨਸਾ ਨੰਬਰ ਆ ਜੀ, ਪੀ ਬੀ ਇਕੱਤੀ।
ਤੇ ਇਹ ਦੂਜੇ ਓਨਰ ਹੈ ਜੀ?
ਹਾਂਜੀ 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 ਬਾਈ।
ਦੂਜੇ ਥਾਂ ਤੇ ਨੌ ਆ। ਤੇ ਟਰੈਕਟਰ ਨੂੰ ਐ ਪੂਰਾ ਸਾਫ਼ ਪਿਆ ਹੈਗਾ, ਲੱਗਦਾ ਹੈ ਨਹੀਂ ਵੀ ਦੋ ਮਾਡਲ ਆ। ਤੇ ਬਈ ਆ ਜਿਹੜਾ ਸਿਸਟਮ ਤੇ ਸਤਰੀ ਤੁਸੀਂ ਕਹਿੰਦੇ ਸੀ ਵੀ ਇਹ ਕਾਫੀ ਮਹਿੰਗਾ ਲਵਾਤਾ ਤੁਸੀਂ।
ਹਾਂ ਹਾਂ ਬਾਈ, ਇਹ ਤੈਨੂੰ ਪਤਾ ਹੀ ਆਮ ਹਰੇਕ ਭੈਣ ਭਰਾ ਨੂੰ ਪਤਾ ਵੀ ਲਾਈਟਾਂ ਲੂਟਾਂ ਲਾ ਕੇ, ਪੱਖੀ ਲਾ ਕੇ, ਸ਼ੀਸ਼ੇ ਲਾ ਕੇ ਹਨਾ, ਇਹ ਤੀਹ ਪੈਂਤੀ ਚਾਲੀ ਹਜ਼ਾਰ ਚ ਤਾਂ ਲੱਗਦੀ ਇਕੱਲੀ ਛਾਤਰੀ ਕੋਈ ਛਾਤਰੀ ਆ ਬਾਈ।
ਠੀਕ ਆ, ਮਤਲਬ ਘੱਟੋ ਘੱਟ ਪੰਜਾਹ ਹਜ਼ਾਰ ਰੁਪਏ ਦਾ ਤੁਸੀਂ ਕੰਮ ਸਿਸਟਮ ਲਵਾਇਆ।
ਹਾਂਜੀ, ਸਿਸਟਮ ਇਹੀ ਲੱਗਿਆ ਵਾ। ਹਾਂਜੀ ਹਾਂ ਬਾਈ, ਬਾਕੀ ਹਾਂ ਹਾਂ ਆਪਾਂ ਕੋਈ ਆਏ ਨਹੀਂ ਸ਼ੌਕੀਆ ਘਰੇ ਰੱਖਣ ਖਾਤਰ ਆਪਾਂ ਉਹ ਕਰਿਆ ਸੀ ਬਸ।
ਹਾਂ, ਤੇ ਬਾਕੀ ਆਹ ਦੇਖੋ ਮਗਰਾੜ ਦੇ ਉੱਤੇ ਐਨ ਸਟੀਲ ਵਗੈਰਾ ਪੂਰੀ ਚੰਗੀ ਲੱਗੀ ਹੋਈ ਆ।
ਇੱਕ ਆਇਆ ਵੀ ਖੇਤੀਬਾੜੀ ਆਪਾਂ ਛੱਡਤੀ ਬਾਈ, ਤੇ ਬੰਦੇ ਇਕੱਲੇ ਰਹਿ ਗਏ, ਪਿਓ ਦੀ ਡੈਥ ਹੋ ਗਈ, ਭਰਾ ਦੀ ਡੈਥ ਹੋ ਗਈ ਸੀ, ਇਸ ਲਈ ਆਪਾਂ ਇਕੱਲੇ ਰਹਿ ਗਏ, ਤਾਂ ਕਰਕੇ ਆਪਾਂ ਖੇਤੀਬਾੜੀ ਛੱਡਤੀ ਥੋੜ੍ਹੀ ਘਰ ਘਟਾਤੀ।
ਅੱਛਾ ਅੱਛਾ ਜੀ, ਠੀਕ। ਹਾਂ, ਤੇ ਆਹ ਹੁੱਕ ਪੂਰੀ ਮਜ਼ਬੂਤ ਵਗੈਰਾ ਲੱਗੀ ਹੋਈ ਆ।
ਹਾਂ ਜੀ
ਪਿੱਛੋਂ ਵੀ ਦੇਖੋ, ਇੱਥੇ ਜਮਾ ਸਾਫ਼ ਕੰਡੀਸ਼ਨ ਦਾ ਟਰੈਕਟਰ ਪਿਆ ਜਿਹੜਾ ਉਨਾਹਠ ਗਿਆਰਾਂ। ਤੇ ਟਾਇਰ ਆ ਜਿਹੜੇ ਉਹ ਵੀ ਨਵਾਂ ਚਾਰੇ ਪਏ ਨੇ, ਤੇ ਜਮਾ ਚਾਰੇ ਟਾਇਰ ਨਵੇਂ ਪਏ ਨੇ, ਰਿੰਬ ਰੁੰਬ ਐਨ ਪੂਰੇ ਸਾਫ਼ ਪਏ ਨੇ। ਤੇ ਜਿਨ੍ਹਾਂ ਨੇ ਵੀ ਲੈਣਾ ਕਰ ਲਓ ਸੰਪਰਕ। ਤੇ ਬਾਕੀ ਆ ਮੂਹਰਲੇ ਟਾਇਰ ਦੇਖੋ, ਇੱਥੇ ਅਪੋਲੋ ਜਿਹੜਾ ਲਿਖਿਆ ਹੋਇਆ ਉਹ ਦਿਸ ਰਿਹਾ ਹੈਗਾ, ਮਤਲਬ ਟਾਇਰ ਪੂਰੇ ਐਨ ਜਮਾ ਨਵੇਂ ਪਏ ਨੇ। ਪੰਪ ਵਗੈਰਾ ਤੁਸੀਂ ਦਿਖਾ, ਮਾੜਾ ਜਿਹਾ ਵਿੱਚੋਂ ਖੋਲ ਕੇ ਦਿਖਾ ਦਿੰਦੇ ਬਈ ਇੰਜਣ ਦਾ।
ਹਾਂ ਜੀ ਹਾਂ, ਲਓ ਵੀਰ ਜੀ, ਲਓ ਜੀ ਲਓ।
ਲਓ ਜੀ, ਦੇਖੋ ਜੀ।
ਆ ਦੇਖੋ, ਕੱਲੀ ਕੱਲੀ ਚੀਜ਼ ਨਾਲ ਆ ਬਈ, ਐ ਨਹੀਂ ਹੈਗਾ ਵੀ ਰੇਡੀਏਟਰ ਜਮਾ ਨਵਾਂ ਜੀ, ਐਂਕਤੀ ਲਵਾਇਆ ਜਮਾ ਨਵਾਂ।
ਠੀਕ ਹੈ ਜੀ, ਠੀਕ ਆ। ਤੇ ਟਾਇਰ ਪੂਰੇ ਐਨ ਮੂਹਰੇ ਵੀ ਪਏ ਤੇ
ਹਾਂ ਜੀ ਹਾਂ, ਕੋਈ ਆਏ ਨਹੀਂ ਹੈਗਾ ਜੀ ਆਪਾਂ ਚੀਜ਼ ਕੋਈ ਪੁਰਾਣੀ ਜੇ ਲੱਗਦੀ ਵੀ ਹੈ, ਜੇ ਪੁਰਾਣੀ ਨਹੀਂ ਲਾਈ, ਕਬਾੜ 'ਚ ਰੇਡੀਏਟਰ ਜਮਾ ਨਵਾਂ ਲਾਇਆ ਵਾ ਜੀ।
ਰੇਡੀਏਟਰ ਜਮਾ ਨਵਾਂ ਲਾਇਆ ਹੋਇਆ, ਬੈਟਰੀ ਵੀ ਨਵ ਜਮਾ ਨਵੀਂ ਤਰ੍ਹਾਂ
ਹਾਂ, ਜਮਾ ਬੈਟਰੀ ਨਵੀਂ ਆ ਅਮਰਾਉਣ ਦੀ, ਹਜੇ ਗਾਰੰਟੀ ਪਈ ਆ, ਚਾਰ ਪੰਜ ਚਾਰ ਚਾਰ ਕੁ ਮਹੀਨੇ ਹੋਇਆ ਪੰਜ ਬਸ।
ਅਮਰੌਨ ਦੀ। ਠੀਕ ਹੈ। ਤੇ ਲੋ ਵੀ ਜਿਨ੍ਹਾਂ ਨੇ ਲੈਣਾ ਉਨਾਹਠ ਗਿਆਰਾਂ, ਤੇ ਇਹਦੀ ਕੀ ਡਿਮਾਂਡ ਕਰਦੇ ਹੋ ਬਾਈ ਤੁਸੀਂ?
ਹਾਂਜੀ, ਡਿਮਾਂਡ ਇਹਦੀ ਆਪਾਂ ਊਂ ਸਵਾ ਤਿੰਨ ਕਰਦੇ ਹਾਂ ਜੀ, ਤੇ ਆਪਾਂ ਕੋਈ ਚੰਗਾ ਭੈਣ ਭਾਈ ਘਰੇ ਰੱਖਣ ਵਾਲਾ ਜੋ ਆਪਾਂ ਤਿੰਨ ਦਾ ਦੇ ਦਾਂਗੇ ਉਹਨਾਂ ਨੂੰ।
ਤੇ ਮਤਲਬ ਕਿੱਥੇ? ਲੋ ਵੀ ਤਿੰਨ ਲੱਖ ਦਾ ਜਿਹੜਾ ਤੁਹਾਨੂੰ ਉਨਾਹਠ ਗਿਆਰਾਂ ਬਣ ਜਾਊਗਾ ਜਿਨ੍ਹਾਂ ਨੇ ਲੈਣਾ।
ਹਾਂਜੀ
ਤੇ ਇੱਕ ਬਾਈ ਤੁਹਾਡੇ ਕੋਲੇ ਸੁਪਰ ਸੀਡਰ ਹੈ ਗੁਰਬਾਜ ਵਾਲਿਆਂ ਦਾ, ਲਓ ਜੀ ਉਹ ਵੀ ਤੁਹਾਨੂੰ ਦਿਖਾਉਣੇ ਆ।
ਹਾਂ ਜੀ ਹਾਂ, ਗੁਰਬਾਜ ਵਾਲਿਆਂ ਦਾ ਸੁਪਰ ਸੀਡਰ ਹੈ ਇੱਕ ਆਪਣੇ ਕੋਲੇ ਜੀ।
ਲਓ ਆਹ ਸੁਪਰ ਸੀਡਰ ਗੁਰਬਾਜ, ਤੇ ਇਹ ਕਿੰਨੇ ਮਾਡਲ ਆ ਬਾਈ?
ਇਹ ਤੇਈ ਮਾਡਲ ਆ ਜੀ।
ਦੋ ਹਜ਼ਾਰ ਤੇਈ ਮਾਡਲ।
ਹਾਂਜੀ ਹਾਂ,
ਤੇ ਇਹ ਕਿੰਨਾ ਕੁ ਚੱਲਿਆ ਬਈ ਤੁਸੀਂ, ਕਿੰਨਾ ਕੁ ਚ?
ਇਹ ਬਸ ਬਈਆ ਸੁਰੀਆਂ ਦਿਖਾ ਦੇ, ਆਪਣੇ ਮਿੱਤਰ ਭਰਾ ਆਪੇ ਦੇਖ ਲੈਣਗੇ, ਸਮਝ ਲੈਣਗੇ ਵੀ ਕਿੰਨਾ ਕੁ ਚੱਲਿਆ ਵਾ।
ਲਓ ਜੀ, ਜਮਾ ਸੁਰੀਆਂ,
ਨਾਲ ਦੀਆਂ ਸੁਰੀਆਂ ਨੇ ਬਾਈ, ਆਹ ਦੇਖੋ।
ਜਮਾ ਨਾਲ ਦੀਆਂ ਸੁਰੀਆਂ ਨੇ।
ਹਾਂਜੀ, ਨਾਲ ਦੀਆਂ ਸੁਰੀਆਂ।
ਮਤਲਬ ਅੰਦਾਜ਼ਾ ਕਿ ਵੀ ਕਿੰਨੀ ਕੁ ਖੇਤੀ ਦੇ?
ਬਸ ਤੁਸੀਂ ਐ ਮੰਨ ਲਓ ਜੀ ਵੀ ਆਪਾਂ ਦੋ ਸੌ ਕਿੱਲਾ ਮਸਾਂ ਬੀਜਿਆ ਜੀ ਇਹਦੇ ਨੇ।
ਲਓ ਜੀ, ਸਿਰਫ ਦੋ ਸੌ ਕਿੱਲੇ ਤੇ ਜਿਹੜਾ ਚੱਲਿਆ ਹੋਇਆ ਹੈਗਾ।
ਹਾਂ ਹਾਂਜੀ ਹਾਂ, ਬਸ ਲਿਹਾਜ਼ ਵਾਲੇ ਮਿੱਤਰਾਂ ਦੇ ਇੱਕ ਦੋ ਘਰਾਂ ਦੇ ਬੀਜ ਤੇ ਚਾਹੇ ਆਪਦੇ ਬੀਜੇ ਆ।
ਪਿੱਛੋਂ ਵੀ ਤੁਹਾਨੂੰ ਦਿਖਾਉਣੇ ਆ ਤਵੀਆਂ। ਲਓ ਯਾਰ, ਤਵੀਆਂ ਐਨ ਜਮਾ ਨਵੀਆਂ ਪਈਆਂ ਨੇ, ਨਵੀਆਂ ਵਾਂਗੂ ਪਈਆਂ ਨੇ। ਤੇ ਲਓ, ਜਿਨ੍ਹਾਂ ਨੇ ਵੀ ਲੈਣਾ ਸੁਪਰ ਸੀਡਰ ਤੇ ਜਾਂ ਉਨਾਹਠ ਗਿਆਰਾਂ, ਕਰ ਲਿਓ ਕੰਟੈਕਟ ਬਾਈ ਭਲਵਾਨ ਨਾਲ। ਤੇ ਬਾਈ ਇੱਕ ਵਾਰ ਤੁਹਾਡਾ ਨੰਬਰ ਬੋਲ ਦਿਓ,
ਆਪਣਾ ਨੰਬਰ ਹੈਗਾ ਜੀ ਸੱਤਰ ਅੱਠ ਛਿਹੱਤਰ ਦਸ ਇੱਕ ਬਹੱਤਰ ਜੀ, ਸੱਤਰ ਅੱਠ ਛਿਹੱਤਰ ਦਸ ਇੱਕ ਬਹੱਤਰ।
ਇੱਕ ਵਾਰ ਦੁਬਾਰਾ ਬੋਲ ਦਿਓ। ਤੇ
ਪਿੰਡ ਆਪਣਾ ਚੀਮਾ ਜੋਧਪੁਰ, ਬਰਨਾਲੇ ਦੇ ਕੋਲੇ ਇੱਕ ਰਹਿ ਜਾਂਦਾ ਜੀ, ਪੱਖੋ ਕੈਂਚੀਆਂ ਮੋਗਾ ਰੋਡ ਤੇ।
ਮੋਗਾ ਰੋਡ। ਤੇ ਬਾਈ ਇੱਕ ਇਹਦੀ ਕੀ ਡਿਮਾਂਡ ਆਪਣੀ ਸੁਪਰ ਸੀਡਰ ਦੀ?
ਹਾਂਜੀ, ਇਹ ਡਿਮਾਂਡ ਆਪਾਂ ਜੀ ਵੀ ਇੱਕ ਸੱਤਰ ਦਾ ਦੇ ਦਾਂਗੇ।
ਇੱਕ ਲੱਖ ਸੱਤਰ ਦਾ।
ਹਾਂਜੀ
ਮਤਲਬ ਜਿਨ੍ਹਾਂ ਨੇ ਦੋਨੇ ਚੀਜ਼ਾਂ ਲੈ ਕੇ ਜਾਣੀਆਂ ਨੇ ਉਹ ਵੀ ਲਿਆ ਸਕਦਾ, ਜਿਹਨੇ ਇਕੱਲਾ ਉਨਾਹਠ ਗਿਆਰਾਂ ਲੈ ਕੇ ਜਾਣਾ ਉਹ ਵੀ ਲਿਆ ਸਕਦਾ, ਜਿਹਨੇ ਇਕੱਲਾ ਸੁਪਰ ਸੀਡਰ ਲੈ ਕੇ ਜਾਣਾ ਉਹ ਵੀ ਲਿਆ ਸਕਦਾ।
ਹਾਂਜੀ ਹਾਂ ਹਾਂਜੀ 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 ਹਾਂਜੀ।
ਤੇ ਕਰ ਦਿਓ ਵੀਡੀਓ ਸ਼ੇਅਰ।
ਜੇ ਕੋਈ ਇਹ ਵੀ ਆ ਭੈਣ ਭਰਾ ਕੋਈ ਦੋਨੇ ਚੀਜ਼ਾਂ ਇਕੱਠੀਆਂ ਲੈ ਕੇ ਜਾਂਦਾ, ਉਹਨੂੰ ਆਪਾਂ ਹੋਰ ਵੀ ਮਾਣ ਤਾਣ ਕਰਾਂਗੇ।
ਲੋ ਵੀ, ਜਿਹੜਾ ਚੀਜ਼ਾਂ ਦੋਨੇ ਇਕੱਠੀਆਂ ਲੈ ਕੇ ਜਾਊਗਾ ਉਹਨਾਂ ਦਾ ਹੋਰ ਵੀ ਮਾਣ ਤਾਣ ਹੋਊਗਾ।
ਹਾਂਜੀ ਹਾਂ
ਆਪਣਾ ਨਾਮ ਲੈਣਾ ਆ ਕੇ ਬਾਈ ਕੋਲੇ ਵੀ ਭਾਈ ਵੀਡੀਓ ਦੇਖ ਕੇ ਆਏ ਸੀਗੇ। ਤੇ ਕਰ ਦਿਓ ਵੀਡੀਓ ਸ਼ੇਅਰ।
ਹਾਂਜੀ ਹਾਂ ਆਪਾਂ।
ਧੰਨਵਾਦ, ਮਿਹਰਬਾਨੀ, ਕਰ ਲਓ ਕੰਟੈਕਟ ਬਾਈ ਨਾਲ।